21 ਸਤੰਬਰ ਨੂੰ ਸੂਰਜ ਨੂੰ ਗ੍ਰਹਿਣ ਲੱਗਣ ਜਾ ਰਿਹਾ ਇਸ ਵਾਰੀ। ਇਹਦੇ ਨਾਲ ਸੰਸਾਰ ਦੇ ਵਿੱਚ ਇੱਕ ਉਥਲ-ਪੁਥਲ ਪੈਦਾ ਹੋ ਜਾਂਦਾ ਹੈ ਜੇ ਦੋ ਗ੍ਰਹਿਣ ਇੰਨੀ ਨਜ਼ਦੀਕ ਲੱਗ ਜਾਣ। 90 ਦਿਨ ਤੱਕ ਮੈਕਸਿਮਮ ਅਸੀਂ ਦੇਖਿਆ ਕਿ ਇੱਧਰ ਗ੍ਰਹਿਣ ਲੱਗਦਾ, ਉੱਧਰ ਕੋਈ ਭਾਰਾ ਭੁਚਾਲ ਆ ਜਾਂਦਾ। ਜਦੋਂ ਚੰਦਰਮਾ ਨੂੰ ਗ੍ਰਹਿਣ ਲੱਗਿਆ, ਰਸ਼ੀਆ 'ਚ ਸਭ ਤੋਂ ਵੱਡਾ ਅੱਜ ਤੱਕ ਹਿਸਟਰੀ ਦਾ ਭੁਚਾਲ ਆ ਗਿਆ। ਸ਼ੁਕਰ ਕਰੋ ਕਿ ਉਹ ਧਰਤੀ ਦੇ ਨੀਚੇ ਚਲਾ ਗਿਆ। ਜੇ ਉੱਪਰ ਚਲਾ ਜਾਂਦਾ ਤੇ ਮੈਂ ਕਹਿੰਦਾ ਐਸੀ ਤਰਥੱਲੀ ਮਚਣੀ ਸੀ ਕਿ ਆਪਾਂ ਦੇਖਦੇ ਰਹਿ ਜਾਂਦੇ। ਹੁਣ ਵੀ ਜਦੋਂ ਸੂਰਜ ਨੂੰ ਗ੍ਰਹਿਣ ਲੱਗਣਾ, ਆਹ ਲਓ ਮੇਰੇ ਸਾਹਮਣੇ ਪੰਚਾਂਗ ਹੈ, 4 ਘੰਟੇ 24 ਮਿੰਟ ਜਿਹੜੀ ਸਨਲਾਈਟ ਹੈ, ਜਿਹੜੀਆਂ ਸੂਰਜ ਦੀ ਪੋਜ਼ਿਟਿਵ ਤਰੰਗਾਂ ਨੇ, ਉਹ ਦੂਸ਼ਿਤ ਹੋ ਜਾਣਗੀਆਂ। ਪ੍ਰੀਕਾਸ਼ਨ ਹੈ, ਉਹ ਹੈਗਾ ਪ੍ਰੈਗਨੈਂਟ ਲੇਡੀਜ਼ ਵਾਸਤੇ, ਜਿਨ੍ਹਾਂ ਦੇ ਗਰਭ 'ਚ ਸੰਤਾਨ ਹੁੰਦੀ ਹੈ, ਉਹਨਾਂ ਤੇ ਬਹੁਤ ਜ਼ਿਆਦਾ ਅਸਰ ਆਉਂਦਾ ਗ੍ਰਹਿਣ ਦਾ। ਉਹਨਾਂ ਨੂੰ ਕੁਝ ਆਪਣੀਆਂ ਮਾਵਾਂ, ਦਾਦੀਆਂ, ਨਾਨੀਆਂ ਸਬਕ ਸਿਖਾਉਂਦੀਆਂ ਹੀ ਨੇ ਆਪਣੀਆਂ ਬੱਚੀਆਂ ਨੂੰ ਕਿ ਭਾਈ, ਗ੍ਰਹਿਣ ਜਦੋਂ ਚੱਲਦਾ ਹੋਵੇ ਉਦੋਂ ਸੋਈਦਾ ਨਹੀਂ ਹੈ, ਉਦੋਂ ਕੋਈ ਮੰਤਰ ਜਾਪ ਕਰ ਲਈਦਾ, ਪਾਠ ਪੂਜਾ ਕਰ ਲਈਦੀ ਹੈ, ਉਦੋਂ ਕੋਈ ਐਸਾ ਕੰਮ ਨਹੀਂ ਕਰੀਦਾ ਕਿ ਸਰੀਰ ਤੇ ਉਹਦਾ ਨੈਗੇਟਿਵ ਇਫੈਕਟ ਆਵੇ। ਖਾਸ ਕਰ ਮਾਚਿਸ ਨਹੀਂ ਚਲਾਈਦੀ ਉਦੋਂ, ਖਾਸ ਕਰ ਸੂਈ ਨਹੀਂ ਚਲਾਈਦੀ, ਕੈਂਚੀ ਨਹੀਂ ਚਲਾਈਦੀ। ਇਸ ਤਰ੍ਹਾਂ ਦੇ ਕੁਝ ਕੰਮ ਹੈਗੇ ਆ, ਉਹ ਨਹੀਂ ਕਰਨੇ ਚਾਹੀਦੇ।
ਸਰ, ਭਾਰਤੀ ਸਮਾਂ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਜਿਹੜਾ ਗ੍ਰਹਿਣ ਉਹ ਜਾਰੀ ਰਹੇਗਾ?
21 ਸਤੰਬਰ ਆ ਸਾਡਾ ਪੰਚਾਂਗ ਹੈ, ਇਹ ਸਾਡੇ ਲਈ ਸਮਝ ਲਓ ਇੱਕ ਸੰਵਿਧਾਨ ਹੁੰਦਾ ਆ। ਜੋ ਇਹਦੇ 'ਚ ਸ਼ਬਦ ਲਿਖਤੇ ਆ, ਉਹਨੂੰ ਕੋਈ ਵੀ, ਚਾਹੇ ਇਸਰੋ ਹੈ, ਚਾਹੇ ਨਾਸਾ ਹੈ, ਚੈਲੰਜ ਨਹੀਂ ਕਰ ਸਕਦੇ। ਆਹ ਪੰਚਾਂਗ ਪੜ੍ਹ ਲਓ, ਤੁਹਾਡੇ ਸਾਹਮਣੇ ਮੈਂ ਲਿਆ, ਇਹ ਲਿਖਿਆ ਕਿ ਇਹ ਗ੍ਰਹਿਣ ਭਾਰਤ ਮੇਂ ਅਦ੍ਰਿਸ਼ਯ ਹੈ, ਕਿ ਭਾਰਤ 'ਚ ਤਾਂ ਦਿਖਾਈ ਨਹੀਂ ਦੇਗਾ। ਗ੍ਰਹਿਣ ਸ਼ੁਰੂ ਹੋਣਾ 22:59 ਮਿੰਟ ਤੇ, ਯਾਨੀ ਕਿ ਰਾਤ ਨੂੰ 10:59 ਮਿੰਟ ਤੇ, ਖਤਮ ਹੋਣਾ ਸਵੇਰੇ 3:23 ਮਿੰਟ ਤੇ। 21 ਸਤੰਬਰ ਦੀ ਰਾਤ ਨੂੰ ਲੱਗੇਗਾ, 22 ਸਤੰਬਰ ਨੂੰ ਖਤਮ ਹੋਏਗਾ। 4 ਘੰਟੇ 24 ਮਿੰਟ ਗ੍ਰਹਿਣ ਦੀ ਅਵਧੀ ਹੈ। ਇੰਨਾ ਟਾਈਮ ਜਿਹੜੀ ਸੂਰਜ ਦੀ ਲਾਈਟ ਹੈ, ਖਾਸ ਕਰ ਉਹਨਾਂ ਦੇਸ਼ਾਂ 'ਚ, ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਫਿਜੀ 'ਚ ਡਿਸਟਰਬ ਹੋਏਗੀ। ਔਰ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਣਾ, ਉਹਨਾਂ ਦੇਸ਼ਾਂ 'ਚ ਕੋਈ ਨਾ ਕੋਈ ਹਾਲਾਤਾਂ 'ਚ ਪਰਿਵਰਤਨ ਹੋਏਗਾ, ਚਾਹੇ ਕੋਈ ਵਿਦਰੋਹ ਹੋ ਜਾਏ, ਚਾਹੇ ਕੋਈ ਭੁਚਾਲ ਆ ਜਾਏ, ਚਾਹੇ ਉੱਥੇ ਵੀ, ਕਿਉਂਕਿ ਸੂਰਯ ਗ੍ਰਹਿਣ ਦਾ ਸੰਬੰਧ ਰਾਜਨੀਤੀ ਨਾਲ ਹੁੰਦਾ ਹੈ। ਬਹੁਤ ਆਪਾਂ ਦੇਖਿਆ ਤਖਤੇ ਪਲਟ ਹੋ ਰਹੇ ਆ, ਉੱਥੇ ਵੀ ਕੁਝ ਨਾ ਕੁਝ ਤੁਹਾਨੂੰ ਕੋਈ ਖਬਰ ਸੁਣਨ ਨੂੰ ਮਿਲ ਸਕਦੀ ਹੈ।
Jan Hetaishi, TRP नहीं, भरोसा आपका।
ਸਾਲ ਦਾ ਆਖਰੀ ਅਤੇ ਦੂਜਾ ਗ੍ਰਹਿਣ, ਸੂਰਿਆ ਗ੍ਰਹਿਣ, ਉਹ ਲੱਗਣ ਜਾ ਰਿਹਾ। ਕਿੱਥੇ-ਕਿੱਥੇ ਸੂਰਿਆ ਗ੍ਰਹਿਣ ਲੱਗੇਗਾ ਅਤੇ ਕੀ ਇਸ ਦੇ ਪ੍ਰਭਾਵ ਜਿਹੜੇ ਆ ਦੁਨੀਆ ਤੇ, ਭਾਰਤ ਤੇ ਰਹਿਣਗੇ, ਉਸ ਦੀ ਜਾਣਕਾਰੀ ਸਾਰੀ ਲਵਾਂਗੇ। ਸਾਡੇ ਨਾਲ ਪੰਡਿਤ ਰਾਜਨ ਸ਼ਰਮਾ ਮੌਜੂਦ ਨੇ। ਪੰਡਿਤ ਜੀ, ਦੂਜਾ ਅਤੇ ਆਖਰੀ ਗ੍ਰਹਿਣ ਜਿਹੜਾ ਉਹ ਲੱਗਣ ਲੱਗਿਆ। ਪਹਿਲਾਂ ਚੰਦਰ ਗ੍ਰਹਿਣ ਲੱਗਿਆ ਸੀਗਾ, ਉਹ ਭਾਰਤ ਦੇ ਵਿੱਚ ਵੀ ਲੱਗਿਆ ਸੀਗਾ, ਦੇਖਣ ਨੂੰ ਮਿਲਿਆ ਸੀਗਾ, ਤੇ ਹੁਣ ਸੂਰਿਆ ਗ੍ਰਹਿਣ ਲੱਗਣ ਲੱਗਾ। ਸੂਰਿਆ ਗ੍ਰਹਿਣ ਹੁੰਦਾ ਕੀ ਹੈ, ਇਸ ਦੇ ਪਿੱਛੇ ਰਾਜ਼ ਕੀ ਹੈ ਤੇ ਭਾਰਤ ਦੇ ਵਿੱਚ ਕੀ ਅਸਰ ਇਸ ਦਾ ਰਹੇਗਾ?
21 ਸਤੰਬਰ ਨੂੰ ਸੂਰਜ ਨੂੰ ਗ੍ਰਹਿਣ ਲੱਗਣ ਜਾ ਰਿਹਾ ਇਸ ਵਾਰੀ।
ਇਸ ਗ੍ਰਹਿਣ ਦੀ ਇਸ ਵਾਰੀ ਇੱਕ ਵਿਸ਼ੇਸ਼ਤਾ ਹੈ ਕਿ ਜਿਹੜਾ ਸ਼ਰਾਧ ਪਕਸ਼ ਹੁੰਦਾ, ਜਿਹਨੂੰ ਪਿੱਤਰ ਪਕਸ਼ ਕਹਿੰਦੇ ਹਾਂ ਅਸੀਂ, ਉਹਦਾ ਜਿਹੜਾ ਪਹਿਲਾ ਸ਼ਰਾਧ ਸੀਗਾ, ਉਸ ਦਿਨ ਚੰਦਰਮਾ ਨੂੰ ਗ੍ਰਹਿਣ ਲੱਗ ਗਿਆ ਸੀਗਾ, ਔਰ ਜਿਹੜਾ ਹੁਣ ਮੱਸਿਆ ਦਾ ਜਿਹਨੂੰ ਅਖੀਰਲਾ ਸ਼ਰਾਧ ਕਹਿੰਦੇ ਆ, ਉਸ ਦਿਨ ਸੂਰਜ ਨੂੰ ਗ੍ਰਹਿਣ ਲੱਗਣ ਲੱਗਾ। ਇਹਦੇ ਨਾਲ ਸੰਸਾਰ ਦੇ ਵਿੱਚ ਇੱਕ ਉਥਲ-ਪੁਥਲ ਪੈਦਾ ਹੋ ਜਾਂਦਾ ਜੇ ਦੋ ਗ੍ਰਹਿਣ ਇੰਨੀ ਨਜ਼ਦੀਕ ਲੱਗ ਜਾਣ। ਜਿਹੜਾ ਤੁਸੀਂ ਪੁੱਛਿਆ ਕਿ ਇਹਦੇ ਵਿੱਚ ਰਾਜ ਕੀ ਹੈ, ਉਹ ਇਹ ਹੈ ਕਿ ਸੂਰਿਆ ਔਰ ਚੰਦਰਮਾ ਸਾਡੇ ਮਨ ਔਰ ਆਤਮਾ ਦੇ ਸੂਚਕ ਨੇ। ਜਦੋਂ ਤੁਸੀਂ ਰਿਸ਼ੀ ਪਰਾਸ਼ਰ ਦਾ ਜੋਤਿਸ਼ ਪੜ੍ਹੋਗੇ, ਉਹ ਕਹਿੰਦਾ ਚੰਦਰਮਾ ਮਨ ਸੋ ਜਾਤ, ਸੂਰਿਆ ਆਤਮਾ, ਕਿ ਜਿਹੜਾ ਚੰਦਰਮਾ ਦਾ ਪ੍ਰਭਾਵ ਹੈ ਸਾਡੇ ਮਨ ਤੇ ਆਉਂਦਾ ਹੈ, ਮਾਈਂਡ ਤੇ ਆਉਂਦਾ ਹੈ, ਔਰ ਜਿਹੜਾ ਸੂਰਜ ਦਾ ਪ੍ਰਭਾਵ ਹੈ ਸਾਡੀ ਸ਼ੁੱਧਤਾ ਤੇ ਤਪੱਸਿਆ ਤੇ ਆਤਮਾ ਤੇ ਆਉਂਦਾ ਹੈ। ਜੇ ਇਹ ਦੋ ਗ੍ਰਹਿ ਡਿਸਟਰਬ ਹੋ ਜਾਣ ਤੇ ਮਨ ਔਰ ਆਤਮਾ ਦਾ ਜਿਹੜਾ ਤਾਲਮੇਲ ਹੈ ਉਹ ਵਿਗੜ ਜਾਂਦਾ, ਜਿਹੜਾ ਕਿ ਮੁੜ ਕੇ ਜੇ ਠੀਕ ਨਾ ਹੋਵੇ ਤੇ ਲੋਕਾਂ ਨੂੰ ਮੈਂ ਬਹੁਤ ਵੱਡੀਆਂ ਵੱਡੀਆਂ ਮਾਨਸਿਕ ਬਿਮਾਰੀਆਂ ਨਾਲ ਪੀੜਿਤ ਹੁੰਦੇ ਦੇਖਿਆ ਹੈ। ਚੰਦਰਮਾ ਔਰ ਸੂਰਿਆ ਜਦੋਂ ਵੀ ਇਹਨਾਂ ਦੀ ਰੋਸ਼ਨੀ ਹੈ, ਰਾਹੂ ਔਰ ਕੇਤੂ ਨੂੰ ਦੋ ਨੋਡਸ ਮੰਨਿਆ ਜਾਂਦਾ, South node and north node, ਉਹਨਾਂ ਕਰਕੇ ਬਲੌਕ ਹੁੰਦੀ ਹੈ ਧਰਤੀ ਵੱਲ, ਉਹਨਾਂ ਦੀ ਜਿਹੜੀ ਤਰੰਗਾਂ ਨੇ ਉਹ ਧਰਤੀ ਤੇ ਕੁਝ ਸਮੇਂ ਲਈ ਰੁਕ ਜਾਂਦੀਆਂ ਔਰ ਧਰਤੀ ਤੇ ਉਹਨਾਂ ਚੀਜ਼ਾਂ ਤੇ ਪ੍ਰਭਾਵ ਪਾਉਂਦੀਆਂ ਜਿਹਦਾ ਚੰਦਰ ਔਰ ਸੂਰਜ ਨਾਲ ਸੰਬੰਧ ਹੈ। ਜਦੋਂ ਚੰਦਰਮਾ ਨੂੰ ਗ੍ਰਹਿਣ ਲੱਗਾ ਸੀ, ਤੁਸੀਂ ਦੇਖਿਆ ਹੋਊਗਾ ਕਿ ਇੱਕਦਮ ਦੁਬਾਰਾ ਫਿਰ ਬੱਦਲ ਫਟ ਗਏ ਸੀਗੇ। ਇੱਕਦਮ ਅਸਾਂ ਸੋਚਿਆ ਕਿ ਚਲੋ ਹੜ੍ਹ ਆ ਗਏ, ਪਰਮਾਤਮਾ ਨੇ ਜੋ ਕਰਨਾ ਸੀ ਕਰ ਲਿਆ, ਹੁਣ ਥੋੜ੍ਹੀ ਸੁੱਖ ਸ਼ਾਂਤੀ ਹੋਏਗੀ। ਫਿਰ ਜਾ ਕੇ ਬੱਦਲ ਫਟ ਗਿਆ ਸੀ ਮੰਡੀ ਦੇ ਵਿੱਚ, ਦੇਹਰਾਦੂਨ ਦੇ ਵਿੱਚ, ਔਰ ਫਿਰ ਡੈਮਾਂ ਵੱਲ ਨੂੰ ਪਾਣੀ ਤੁਰ ਪਿਆ ਤੇ ਮਨ ਫਿਰ ਡਰਨ ਲੱਗ ਗਿਆ ਕਿ ਹਾਏ ਸਾਡਾ ਕੀ ਬਣੂਗਾ, ਸਾਡੀ ਖੇਤੀ ਦਾ ਕੀ ਬਣੂਗਾ, ਕਿਸਾਨ ਭਰਾਵਾਂ ਦਾ ਕੀ ਬਣੂਗਾ। ਉਹ ਚੰਦਰਮਾ ਦੇ ਗ੍ਰਹਿਣ ਦਾ ਐਸਾ ਪ੍ਰਭਾਵ ਆਇਆ ਸੀ। ਹੁਣ ਜਿਹੜਾ ਸੂਰਜ ਨੂੰ ਗ੍ਰਹਿਣ ਲੱਗ ਰਿਹਾ, ਇਹਦਾ ਅਸਰ ਸਾਡੀ ਸਰੀਰ ਦੀ ਜਿਹੜੀ ਸ਼ਕਤੀ ਹੁੰਦੀ ਨਾ, ਉਹਨੂੰ ਕਹਿੰਦੇ ਨੇ ਰੋਗ ਪ੍ਰਤੀਰੋਧਕ ਸ਼ਮਤਾ, ਇਮਿਊਨਿਟੀ ਪਾਵਰ, ਉਹਦੇ ਤੇ ਆਏਗਾ। ਸੂਰਜ ਦੀ ਜਦੋਂ ਲਾਈਟ ਘਟਦੀ ਹੈ, ਆਤਮਾ ਦੀ ਸ਼ਕਤੀ ਘਟਦੀ ਹੈ, ਐਨਰਜੀ ਘਟਦੀ ਹੈ, ਸਾਡੇ ਅੰਦਰ ਕਈ ਵਿਟਾਮਿਨਸ ਜਿਹੜੇ ਆ ਉਹ ਡਿਸਟਰਬ ਕਰ ਜਾਂਦੇ ਆ। ਧਰਤੀ ਦੇ ਨੀਚੇ ਜਦੋਂ ਐਨਰਜੀ ਨਹੀਂ ਜਾਂਦੀ, ਫਸਲਾਂ ਨਹੀਂ ਉਹਨਾਂ ਸਾਲਾਂ 'ਚ ਉਗਦੀਆਂ। ਹਾਲਾਂਕਿ ਗ੍ਰਹਿਣ ਦਾ ਸਮਾਂ ਤੇ ਕਈ ਵਾਰੀ ਕੁਝ ਮਿੰਟ ਜਾਂ ਕੁਝ ਘੰਟੇ ਰਹਿੰਦਾ, ਪਰ ਉਹਦਾ ਅਸਰ ਕਈ ਕਈ ਦਿਨਾਂ ਤੱਕ ਚੱਲਦਾ ਰਹਿੰਦਾ। 90 ਦਿਨ ਤੱਕ ਮੈਕਸਿਮਮ ਅਸੀਂ ਦੇਖਿਆ ਕਿ ਇੱਧਰ ਗ੍ਰਹਿਣ ਲੱਗਦਾ, ਉੱਧਰ ਕੋਈ ਭਾਰਾ ਭੁਚਾਲ ਆ ਜਾਂਦਾ। ਜਦੋਂ ਚੰਦਰਮਾ ਨੂੰ ਗ੍ਰਹਿਣ ਲੱਗਿਆ, ਰਸ਼ੀਆ 'ਚ ਸਭ ਤੋਂ ਵੱਡਾ ਅੱਜ ਤੱਕ ਹਿਸਟਰੀ ਦਾ ਭੁਚਾਲ ਆ ਗਿਆ। ਸ਼ੁਕਰ ਕਰੋ ਕਿ ਉਹ ਧਰਤੀ ਦੇ ਨੀਚੇ ਚਲਾ ਗਿਆ, ਜੇ ਉੱਪਰ ਚਲਾ ਜਾਂਦਾ ਤੇ ਮੈਂ ਕਹਿੰਦਾ ਐਸੀ ਤਰਥੱਲੀ ਮਚਣੀ ਸੀ ਕਿ ਆਪਾਂ ਦੇਖਦੇ ਰਹਿ ਜਾਂਦੇ। ਹੁਣ ਵੀ ਜਦੋਂ ਸੂਰਜ ਨੂੰ ਗ੍ਰਹਿਣ ਲੱਗਣਾ, ਆ ਲਓ ਮੇਰੇ ਸਾਹਮਣੇ ਪੰਚਾਂਗ ਹੈ, 4 ਘੰਟੇ 24 ਮਿੰਟ ਜਿਹੜੀ ਸਨਲਾਈਟ ਹੈ, ਜਿਹੜੀਆਂ ਸੂਰਜ ਦੀ ਪੋਜ਼ਿਟਿਵ ਤਰੰਗਾਂ ਨੇ, ਉਹ ਦੂਸ਼ਿਤ ਹੋ ਜਾਣੀਆਂ।
ਠੀਕ ਹੈ।
ਪਰ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਹੈ, ਸ਼ੁਕਰ ਹੈ ਕਿ ਇਸ ਵਾਰੀ ਇਹਦਾ ਅਸਰ ਜਿਹੜਾ ਹੈ ਉਹ ਭਾਰਤ ਦੇ ਵਿੱਚ ਨਹੀਂ ਹੈ।
ਠੀਕ ਹੈ।
ਇਹ ਫਿਰ ਕਿੱਥੇ ਇਸ ਦਾ ਅਸਰ ਦੇਖਣ ਨੂੰ ਮਿਲੇਗਾ ਜੇ ਭਾਰਤ ਦੇ ਵਿੱਚ ਇਸ ਦਾ ਅਸਰ ਨਹੀਂ ਹੈ?
ਦੇਖੋ, ਤਿੰਨ ਦੇਸ਼ਾਂ 'ਚ ਖਾਸ ਕਰ ਇਹਦਾ ਅਸਰ ਆਣਾ ਇਸ ਵਾਰੀ। ਤੁਸੀਂ ਉਹਨਾਂ ਦੇ ਉਸ ਤੋਂ ਬਾਅਦ ਹਾਲਾਤ ਦੇਖਣਾ ਅਗਲੇ 90 ਦਿਨਾਂ 'ਚ। ਇੱਕ ਤਾਂ ਹੈਗਾ ਆਸਟ੍ਰੇਲੀਆ, ਇੱਕ ਹੈ ਫਿਜ਼ੀ ਔਰ ਇੱਕ ਹੈ ਨਿਊਜ਼ੀਲੈਂਡ। ਇਹਨਾਂ ਤਿੰਨ ਦੇਸ਼ਾਂ 'ਚ ਇਸ ਗ੍ਰਹਿਣ ਦਾ ਪੂਰਾ ਫੁੱਲ ਜ਼ੂਮ ਨਾਲ ਪ੍ਰਭਾਵ ਆਉਣ ਵਾਲਾ ਹੈ। ਉੱਥੇ ਦੇ ਜਿਹੜੇ ਰਹਿਣ ਵਾਲੇ ਬਸ਼ਿੰਦੇ ਨੇ, ਚਾਹੇ ਉਹ ਗੋਰੇ ਨੇ ਤੇ ਚਾਹੇ ਸਾਡੇ ਭਾਰਤੀ ਨੇ, ਖਾਸ ਕਰ ਬਹੁਤ ਪੰਜਾਬੀ ਆਪਣੇ ਭੈਣ ਭਰਾ ਉੱਥੇ ਰਹਿੰਦੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਸਤਰਕਤਾ ਵਰਤਣੀ ਪਏਗੀ।
ਜੀ ਸਰ, ਇਸ ਗ੍ਰਹਿਣ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਜਿਹੜੀਆਂ ਉਹ ਪ੍ਰੀਕਾਸ਼ਨਸ ਨੇ ਉਹ ਲੈਣੇ ਪੈਂਦੇ ਨੇ, ਕਿਉਂਕਿ ਹਾਲਾਂਕਿ ਭਾਰਤ ਦੇ ਵਿੱਚ ਇਸ ਦਾ ਅਸਰ ਨਹੀਂ ਦੇਖਣ ਨੂੰ ਮਿਲ ਰਿਹਾ, ਤਾਂ ਭਾਰਤੀਆਂ ਨੂੰ ਕੋਈ ਪ੍ਰੀਕਾਸ਼ਨ ਲੈਣ ਦੀ ਜ਼ਰੂਰਤ ਹੈ ਜਾਂ ਨਹੀਂ?
ਦੇਖੋ, ਜੋ ਤਾਂ ਇਸ ਵਾਰੀ ਭਾਰਤ ਦੇਸ਼ ਦੀ ਆਪਾਂ ਗੱਲ ਕਰ ਲਈਏ, ਇੱਥੇ ਤਾਂ ਸੂਤਕ ਲੱਗਣਾ ਨਹੀਂ ਹੈ। ਨਹੀਂ ਤਾਂ ਜਦੋਂ ਗ੍ਰਹਿਣ ਦਾ ਸੂਤਕ ਲੱਗਦਾ, ਉਦੋਂ ਤੁਹਾਨੂੰ ਪਤਾ ਨਾ ਧਰਮ ਸਥਾਨਾਂ ਦੇ ਜਿਹੜੇ ਕਵਾੜ ਹੈ, ਦਰਵਾਜ਼ੇ ਹੈ, ਰਸਤੇ ਹੈ, ਉਹ ਬੰਦ ਕਰਤੇ ਜਾਂਦੇ ਕਿ ਦੇਵ ਨੂੰ ਵੀ ਸਪਰਸ਼ ਨਹੀਂ ਕਰੀਦਾ, ਕਿਉਂਕਿ ਮੂਰਤੀ 'ਚ ਵੀ ਇੱਕ ਪ੍ਰਾਣ ਪ੍ਰਤਿਸ਼ਠਾ ਹੋਈ ਹੁੰਦੀ ਹੈ, ਉਹ ਵੀ ਡਿਸਟਰਬ ਹੋ ਜਾਂਦੀ ਹੈ, ਉਹਦੀ ਵੀ ਔਰਾ ਡਿਸਟਰਬ ਹੋ ਜਾਂਦੀ ਹੈ। ਪਰ ਜਿਹੜੇ ਦੂਸਰੇ ਕੰਟਰੀਜ਼ ਮੈਂ ਨਾਮ ਲਿੱਤੇ ਆ, ਨਿਊਜ਼ੀਲੈਂਡ, ਆਸਟ੍ਰੇਲੀਆ ਔਰ ਫਿਜ਼ੀ, ਉੱਥੇ ਤਾਂ ਪੂਰਾ ਧਿਆਨ ਰੱਖਣਾ ਪਏਗਾ। ਖਾਸ ਕਰ ਜਿਹੜੇ ਲੋਕ ਸਨਾਤਨੀ ਉੱਧਰ ਰਹਿੰਦੇ ਆ, ਆਪਣੇ ਭੈਣ ਭਰਾ ਪੰਜਾਬ ਦੇ ਜਾਂ ਭਾਰਤ ਦੇ ਲੋਕ ਹੈ, ਉਹਨਾਂ 'ਚ ਵੀ ਖਾਸ ਜਿਹੜਾ ਪ੍ਰੀਕਾਸ਼ਨ ਹੈ ਉਹ ਹੈਗਾ ਪ੍ਰੈਗਨੈਂਟ ਲੇਡੀਜ਼ ਵਾਸਤੇ, ਜਿਨ੍ਹਾਂ ਦੇ ਗਰਭ 'ਚ ਸੰਤਾਨ ਹੁੰਦੀ ਹੈ, ਉਹਨਾਂ ਤੇ ਬਹੁਤ ਜ਼ਿਆਦਾ ਅਸਰ ਆਉਂਦਾ ਗ੍ਰਹਿਣ ਦਾ। ਉਹਨਾਂ ਨੂੰ ਕੁਛ ਆਪਣੀਆਂ ਮਾਵਾਂ, ਦਾਦੀਆਂ, ਨਾਨੀਆਂ ਸਬਕ ਸਿਖਾਉਂਦੀਆਂ ਹੀ ਨੇ ਆਪਣੀਆਂ ਬੱਚੀਆਂ ਨੂੰ ਕਿ ਭਾਈ ਗ੍ਰਹਿਣ ਜਦੋਂ ਚੱਲਦਾ ਹੋਵੇ ਉਦੋਂ ਸੋਈਦਾ ਨਹੀਂ ਹੈ, ਉਦੋਂ ਕੋਈ ਮੰਤਰ ਜਾਪ ਕਰ ਲਈਦਾ, ਪਾਠ ਪੂਜਾ ਕਰ ਲਈਦੀ ਆ, ਉਦੋਂ ਕੋਈ ਐਸਾ ਕੰਮ ਨਹੀਂ ਕਰੀਦਾ ਕਿ ਸਰੀਰ ਤੇ ਉਹਦਾ ਨੈਗੇਟਿਵ ਇਫੈਕਟ ਆਵੇ। ਖਾਸ ਕਰ ਮਾਚਿਸ ਨਹੀਂ ਚਲਾਈਦੀ ਉਦੋਂ, ਖਾਸ ਕਰ ਸੂਈ ਨਹੀਂ ਚਲਾਈਦੀ, ਕੈਂਚੀ ਨਹੀਂ ਚਲਾਈਦੀ। ਇਸ ਤਰ੍ਹਾਂ ਦੇ ਕੁਝ ਕੰਮ ਹੈਗੇ ਆ, ਉਹ ਨਹੀਂ ਕਰਨੇ ਚਾਹੀਦੇ।
ਤਾਂ ਫਿਲਹਾਲ ਦੇ ਤੌਰ ਤੇ ਭਾਰਤ ਦੇ ਵਿੱਚ ਇਹ ਨਹੀਂ ਹੈਗਾ, ਪਰ ਫਿਰ ਵੀ ਜਦੋਂ ਦੁਨੀਆ ਤੇ ਇਸ ਦਾ ਪ੍ਰਭਾਵ ਆਉਣਾ ਹੈ, ਕਈ ਲੋਕਾਂ ਦੇ ਜਾਂ ਰਾਸ਼ੀਆਂ ਦੇ ਹਿਸਾਬ ਦੇ ਨਾਲ ਵੀ ਉਸ ਤੇ ਕੋਈ ਪ੍ਰਭਾਵ ਪੈਂਦਾ, ਤਾਂ ਕਿਹੜੀ ਕਿਹੜੀ ਕੋਈ ਰਾਸ਼ੀ ਵਿਸ਼ੇਸ਼ ਹੈ ਜਿਸ ਤੇ ਪ੍ਰਭਾਵ ਦੇਖਣ ਨੂੰ ਮਿਲੇਗਾ?
ਦੇਖੋ, ਗ੍ਰਹਿਣ ਹੋਵੇ ਜਾਂ ਕੋਈ ਵੀ ਕਿਸੇ ਵੀ ਗ੍ਰਹਿ ਦਾ ਰਾਸ਼ੀ ਪਰਿਵਰਤਨ ਹੋਵੇ, ਮੇਸ਼ ਤੋਂ ਲੈ ਕੇ ਮੀਨ ਸਾਰੀਆਂ ਰਾਸ਼ੀਆਂ ਤੇ ਆਂਦਾ ਹੀ ਹੈ, ਕਿਉਂਕਿ ਉਹ ਅਸੀਂ ਦੱਸਦੇ ਰਹਿੰਦੇ ਕਿ ਤੁਹਾਡੀ ਕੁੰਡਲੀ ਦੇ ਪਹਿਲੇ ਘਰ 'ਚ ਹੈ ਤੇ ਸਿਹਤ ਖਰਾਬ ਹੋ ਜਾਏਗੀ, ਦੂਸਰੇ ਘਰ 'ਚ ਤੇ ਧਨ ਦੀ ਨੁਕਸਾਨ ਹੋ ਜਾਏਗਾ, ਸੱਤਵੇਂ ਘਰ 'ਚ ਤੇ ਮੈਰਿਜ ਨੂੰ ਡਿਸਟਰਬ ਕਰ ਦੇਗਾ, 10ਵੇਂ ਘਰ 'ਚ ਤੇ ਨੌਕਰੀ ਤੇ ਅਸਰ ਆ ਜਾਣਾ। ਪਰ ਜਦੋਂ ਅਸੀਂ ਸੂਰਯ ਔਰ ਚੰਦਰਮਾ ਨੂੰ ਸਟੱਡੀ ਕਰਦੇ ਹਾਂ, ਸੂਰਯ ਜਿਹੜਾ ਹੈ ਉਹਦੀ ਰਾਸ਼ੀ ਹੈ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਉੱਤੇ ਖਾਸ ਕਰਕੇ ਸੂਰਜ ਗ੍ਰਹਿਣ ਦਾ ਅਸਰ ਹੋ ਜਾਂਦਾ, ਤੇ ਕਰਕ ਰਾਸ਼ੀ ਹੈ ਚੰਦਰਮਾ ਦੀ ਰਾਸ਼ੀ, ਕਰਕ ਰਾਸ਼ੀ ਵਾਲਿਆਂ ਦੇ ਉੱਤੇ ਚੰਦਰ ਗ੍ਰਹਿਣ ਦਾ ਅਸਰ ਹੋ ਜਾਂਦਾ। ਸੋ ਮੈਂ ਜਿਹੜੇ ਇਸ ਵਾਰੀ ਹੁਣ 21 ਸਤੰਬਰ ਨੂੰ ਇਹ ਗ੍ਰਹਿਣ ਲੱਗਣ ਜਾ ਰਿਹਾ, ਉਹ ਸਿੰਘ ਰਾਸ਼ੀ ਵਾਲਿਆਂ ਤੇ ਥੋੜਾ ਅਸਰ ਕਰ ਸਕਦਾ ਹੈ। ਉਹਨਾਂ ਨੂੰ ਗਾਇਤਰੀ ਮੰਤਰ ਪੜ੍ਹਨਾ ਚਾਹੀਦਾ ਹੈ। ਸੂਰਿਆ ਦਾ ਇੱਕ ਬੀਜ ਮੰਤਰ ਹੁੰਦਾ, ਓਮ ਹਰੀਮ ਗ੍ਰਿਣੀ ਸੂਰਿਆਏ ਨਮः, ਉਸ ਮੰਤਰ ਦਾ ਜਾਪ ਕਰਨਾ ਚਾਹੀਦਾ ਹੈ।
ਜਿਨ੍ਹਾਂ ਦੀ ਕੁੰਡਲੀਆਂ ਦੇ ਵਿੱਚ ਸੂਰਿਆ ਨੂੰ ਅਸੀਂ ਇੱਕ ਐਂਟੀ ਪਲੈਨਟ ਮੰਨਦੇ ਆ, ਉਹਨਾਂ ਕੋਲੋਂ ਅਸੀਂ ਗੁੜ, ਕਣਕ, ਤਾਂਬਾ ਦਾਨ ਕਰਵਾਉਂਦੇ ਆ। ਜਿਨ੍ਹਾਂ ਦੀ ਕੁੰਡਲੀਆਂ 'ਚ ਸੂਰਜ ਨੂੰ ਸ਼ੁਭ ਮੰਨਦੇ ਆ, ਉਹਨਾਂ ਕੋਲੋਂ ਅਸੀਂ ਗੁੜ, ਕਣਕ, ਤਾਂਬਾ, ਤਾਂਬੇ ਦੀ ਗੜਵੀ ਰਾਮ ਦਰਬਾਰ 'ਚ ਭਗਵਾਨ ਨੂੰ ਚੜਵਾਉਂਦੇ ਆ, ਤਾਂ ਕਿ ਸੂਰਿਆ ਦੀ ਐਨਰਜੀ ਬੈਲੈਂਸ ਬਣਿਆ ਰਹੇ।
ਸਰ, ਭਾਰਤੀ ਸਮਾਂ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਜਿਹੜਾ ਗ੍ਰਹਿਣ ਉਹ ਜਾਰੀ ਰਹੇਗਾ?
21 ਸਤੰਬਰ ਆ ਸਾਡਾ ਪੰਚਾਂਗ ਹੈ, ਇਹ ਸਾਡੇ ਲਈ ਸਮਝ ਲਓ ਇੱਕ ਸੰਵਿਧਾਨ ਹੁੰਦਾ ਆ। ਜੋ ਇਹਦੇ 'ਚ ਸ਼ਬਦ ਲਿਖਤੇ ਆ, ਉਹਨੂੰ ਕੋਈ ਵੀ, ਚਾਹੇ ਇਸਰੋ ਹੈ, ਚਾਹੇ ਨਾਸਾ ਹੈ, ਚੈਲੰਜ ਨਹੀਂ ਕਰ ਸਕਦੇ।
ਠੀਕ ਹੈ।
ਕਿਉਂਕਿ ਜਿਹੜਾ ਮੇਰੇ ਹੱਥ 'ਚ ਇਹ ਪੰਚਾਂਗ ਹੈ, ਆਹ ਲਓ, ਇਹ ਪੜ੍ਹ ਲਓ, ਇਹ ਕਮ ਸੇ ਕਮ 150 ਸਾਲ ਪੁਰਾਣਾ ਪੰਚਾਂਗ ਹੈ।
ਠੀਕ ਹੈ।
ਸੋ ਇਹ ਜਿਹੜੇ ਸਾਡੇ ਪਲੈਨੇਟਰੀ ਆਬਜ਼ਰਵੇਟਰੀਜ਼ ਨੇ, ਇਹ ਤਾਂ ਹਜੇ 100 ਸਾਲ ਦੀਆਂ ਵੀ ਨਹੀਂ ਹੋਈਆਂ। ਸੋ ਇਹਨਾਂ 'ਚ ਯੁਧਿਸ਼ਠਰ ਦੇ ਜ਼ਮਾਨੇ ਤੋਂ ਪੰਚਾਂਗ ਲਿਖੇ ਜਾ ਰਹੇ ਆ। ਮਹਾਭਾਰਤ ਦੇ ਯੁੱਧ 'ਚ ਵੀ ਇੱਕ ਵਾਰੀ ਗ੍ਰਹਿਣ ਲੱਗ ਗਿਆ ਸੀਗਾ, ਜਦੋਂ ਭਗਵਾਨ ਕ੍ਰਿਸ਼ਨ ਨੇ ਅਰਜੁਨ ਨੂੰ ਕਿਹਾ, ਮਾਰ ਦੇ ਇਹਨੂੰ, ਗ੍ਰਹਿਣ 'ਚ ਹੀ ਮਾਰ ਦੇ। ਉਹ ਕਹਿੰਦਾ ਜੀ ਗ੍ਰਹਿਣ ਲੱਗਿਆ। ਕਹਿੰਦਾ ਕੋਈ ਗੱਲ ਨਹੀਂ ਹੈ, ਲੋਕ ਇਹਨੂੰ ਸਮਝਦੇ ਕਿ ਸੂਰਜ ਡੁੱਬ ਗਿਆ, ਪਰ ਇਹ ਗ੍ਰਹਿਣ ਲੱਗਾ। ਇਹਦਾ ਮਤਲਬ ਮਹਾਭਾਰਤ ਦੇ ਵਿੱਚ ਵੀ ਗ੍ਰਹਿਣ ਦੀ ਜ਼ਿਕਰ ਹੋਇਆ ਹੋਇਆ। ਇਹਦਾ ਮਤਲਬ ਇਹ ਨਾਸਾ ਤੋਂ ਪਹਿਲਾਂ ਸਾਡੇ ਪੰਚਾਂਗਾਂ 'ਚ ਹੈ। ਆਹ ਪੰਚਾਂਗ ਪੜ੍ਹ ਲਓ, ਤੁਹਾਡੇ ਸਾਹਮਣੇ ਮੈਂ ਲਿਆ। ਇਹ ਲਿਖਿਆ ਕਿ ਇਹ ਗ੍ਰਹਿਣ ਭਾਰਤ ਮੇਂ ਅਦ੍ਰਿਸ਼ਯ ਹੈ, ਕਿ ਭਾਰਤ 'ਚ ਤਾਂ ਦਿਖਾਈ ਨਹੀਂ ਦੇਗਾ। ਗ੍ਰਹਿਣ ਸ਼ੁਰੂ ਹੋਣਾ 22:59 ਮਿੰਟ ਤੇ, ਯਾਨੀ ਕਿ ਰਾਤ ਨੂੰ 10:59 ਮਿੰਟ ਤੇ। ਖਤਮ ਹੋਣਾ ਸਵੇਰੇ 3:23 ਮਿੰਟ ਤੇ। 21 ਸਤੰਬਰ ਦੀ ਰਾਤ ਨੂੰ ਲੱਗੇਗਾ, 22 ਸਤੰਬਰ ਨੂੰ ਖਤਮ ਹੋਏਗਾ। 4 ਘੰਟੇ 24 ਮਿੰਟ ਗ੍ਰਹਿਣ ਦੀ ਅਵਧੀ ਹੈ। ਇੰਨਾ ਟਾਈਮ ਜਿਹੜੀ ਸੂਰਜ ਦੀ ਲਾਈਟ ਹੈ, ਖਾਸ ਕਰ ਉਹਨਾਂ ਦੇਸ਼ਾਂ 'ਚ, ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਫਿਜੀ 'ਚ ਡਿਸਟਰਬ ਹੋਏਗੀ। ਔਰ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਣਾ, ਉਹਨਾਂ ਦੇਸ਼ਾਂ 'ਚ ਕੋਈ ਨਾ ਕੋਈ ਹਾਲਾਤਾਂ 'ਚ ਪਰਿਵਰਤਨ ਹੋਏਗਾ, ਚਾਹੇ ਕੋਈ ਵਿਦਰੋਹ ਹੋ ਜਾਏ, ਚਾਹੇ ਕੋਈ ਭੁਚਾਲ ਆ ਜਾਏ, ਚਾਹੇ ਉੱਥੇ ਵੀ, ਕਿਉਂਕਿ ਸੂਰਿਆ ਗ੍ਰਹਿਣ ਦਾ ਸੰਬੰਧ ਰਾਜਨੀਤੀ ਨਾਲ ਹੁੰਦਾ ਹੈ। ਬਹੁਤ ਆਪਾਂ ਦੇਖਦੇ ਤਖਤੇ ਪਲਟ ਹੋ ਰਹੇ ਆ, ਉੱਥੇ ਵੀ ਕੁਝ ਨਾ ਕੁਝ ਤੁਹਾਨੂੰ ਕੋਈ ਖਬਰ ਸੁਣਨ ਨੂੰ ਮਿਲ ਸਕਦੀ ਹੈ।
ਬਿਲਕੁਲ। ਤਾਂ ਇਹ ਸੂਰਯ ਗ੍ਰਹਿਣ ਤੇ ਗੱਲਬਾਤ ਕੀਤੀ ਹੈ। ਹਾਲਾਂਕਿ ਭਾਰਤ ਦੇ ਵਿੱਚ ਇਸ ਦਾ ਅਸਰ ਨਹੀਂ ਦੇਖਣ ਨੂੰ ਮਿਲਣਾ, ਤਾਂ ਭਾਰਤ ਦੇ ਲੋਕਾਂ ਨੂੰ ਇਸ ਤੇ ਕੋਈ ਪਰਹੇਜ਼ ਜਿਹੜਾ ਉਹ ਨਹੀਂ ਕਰਨ ਦੀ ਜ਼ਰੂਰਤ, ਪਰ ਤਿੰਨ ਦੇਸ਼ ਜਿਹੜੇ ਮੁੱਖ ਦੱਸੇ ਨੇ ਇਹਨਾਂ ਨੇ, ਉੱਥੇ ਜੇਕਰ ਕੋਈ ਵੀ ਭਾਰਤੀ ਰਹਿੰਦਾ, ਕਿਸੇ ਦਾ ਕੋਈ ਪਰਿਵਾਰਕ ਮੈਂਬਰ ਰਹਿੰਦਾ, ਕੋਈ ਦੋਸਤ ਰਹਿੰਦਾ, ਤਾਂ ਉਸ ਨੂੰ ਅਸੀਂ ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਜ਼ਰੂਰ ਦਈਏ। ਤਾਂ ਤੇਰੇ ਅਪਡੇਟਸ ਨਾਲ ਜ਼ਰੂਰ ਰਹੋ। ਕੈਮਰਾਮੈਨ ਸਨੀ ਦੇ ਨਾਲ ਸਨਮਜੀਤ ਸਿੰਘ ਭੱਲਾ, ਧੰਨਵਾਦ।